ਦੱਲੇ ਕਿ ਜਿਹੜੇ ਕਹਿੰਦੇ ਸੀ ਅਸੀਂ بڑے ਅਸੂਲਾਂ ਵਾਲੇ ਐ ਅਸੂਲਾਂ ਵਾਲੀ ਪਾਰਟੀ ਐ ਅਸੀਂ ਇਨਕਲਾਬੀ ਐ ਅਸੀਂ ਭਗਤ ਸਿੰਘ ਜੀ ਦੇ ਸਕੇ ਪੁੱਤਰ ਐ ਅੱਜ ਉਹ ਸਾਰੇ ਅਸੂਲ ਛਿੱਕੇ ਟੰਕੇ ਖਰੀਦੋ ਫਰੌਕਤ ਐਮਸੀਆਂ ਦੀ ਕਰ ਰਹੇ ਇਹਨਾਂ ਨੂੰ ਲੁਧਿਆਣਾ ਜਲੰਧਰ ਅਮਰਸਰ ਕਿਤੇ ਝਾੜੂ ਵਾਲੀ ਸਰਕਾਰ ਨੂੰ ਬਹੁਮਤ ਨਹੀਂ ਮਿਲਿਆ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਵਿੱਚ ਹੁੰਦੇ ਹੋਏ ਪਾਰਟੀ ਨੂੰ ਬਹੁਤ ਬੰਤ ਨਾ ਮਿਲੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੇ ਡੇਢੇ ਦਿਨ ਐ ਥੋੜੇ ਰਹਿ ਗਏ ਸਰਕਾਰ ਦੇ ਤੁਹਾਨੂੰ ਲੋਕ ਹੁਣ ਪਸੰਦ ਨਹੀਂ ਕਰਦੇ ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਤਿਸਦੀ ਰਹਿੰਦੀ ਹੈ ਦਿਨ ਭਰ ਮਹਾਬਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ ਕਿਸਮਤ ਦਾ ਲਿਖਿਆ ਹੈ ਸ਼ਾਇਦ ਇਹ ਸੋਚ ਕੇ ਭੁੱਲ ਜਾਂਦੀ ਹੈ ਉਕ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ A ਸਪੀਡ ਨੂੰ ਸਮਝਦੇ ਨੇ ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਇਆ ਜਾ ਰਹੀ ਨੇ ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ ਅੱਜ ਵੱਡਾ ਦਿਨ ਹੈ ਪ੍ਰਭੂ ਯੀਸਾ ਮਸੀਹ ਜੀ ਦਾ ਜਨਮ ਦਿਨ ਹੈ ਕ੍ਰਿਸਮਸ ਹੈ ਮੈਂ ਸਾਰਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਬਹੁਤ-ਬਹੁਤ ਵਧਾਈ ਦਿੰਦਾ ਮੈਂ ਹੁਣ ਜਲੰਧਰ ਦੇ ਵਿੱਚ ਅੰਕੁਰ ਨਰੂਲਾ ਜੀ ਦੀ ਚਰਚ ਦੇ ਵਿੱਚ ਪਹੁੰਚਿਆ ਤੇ ਸਾਰਿਆਂ ਨੂੰ ਵਧਾਈ ਦਿੰਦੀ ਏ ਸਾਰੀ ਸੰਗਤ ਨੂੰ ਵਧਾਈ ਹੋਵੇ ਅੱਛਾ ਅੱਜ ਜਲੰਧਰ ਦੇ ਵਿੱਚ ਦੇਖਿਆ ਜਾਵੇ ਤੇ ਕਾਂਗਰਸ ਹੀ ਕੀ ਲੀਡਰਸ਼ਿਪ ਨੂੰ ਜਿਹੜਾ ਪੁਲਿਸ ਨੇ ਵੀ ਰਾਸਤ ਚ ਲਿਆ ਕਿਵੇਂ ਦੇਖਦੇ ਹੋ ਕਿਉਂਕਿ ਇੱਕ ਪਾਸੇ ਧਰਨੇ ਲਗਾ ਰਹੇ ਨੇ ਜਿਹੜੇ ਜਿਹੜੇ ਕੌਂਸਲਰ ਨੇ ਕਾਂਗਰਸ ਨੂੰ ਛੱਡ ਕੇ ਹੋਰ ਪਾਰਟੀਆਂ ਦੇ ਵਿੱਚ ਜਾ ਰਹੇ ਨੇ ਕੋ ਪੂਰਾ ਪੁਲਿਸ ਜਿਹੜੀ ਐਕਸ਼ਨ ਕਰਦੀ ਹੋਈ ਨਜ਼ਰ ਆ ਰਹੀ ਹੈ ਕਹ ਲੈ ਹੈ ਕਿ ਜਿਹੜੇ ਕਹਿੰਦੇ ਸੀ ਅਸੀਂ بڑے ਅਸੂਲਾਂ ਵਾਲੇ ਐ ਅਸੂਲਾਂ ਵਾਲੀ ਪਾਰਟੀ ਐ ਅਸੀਂ ਇਨਕਲਾਬੀ ਐ ਅਸੀਂ ਭਗਤ ਸਿੰਘ ਜੀ ਦੇ ਸਕੇ ਪੁੱਤਰ ਐ ਅੱਜ ਉਹ ਸਾਰੇ ਅਸੂਲ ਛਿੱਕੇ ਟੰਕੇ ਖਰੀਦੋ ਫਰੌਕਤ ਐਮਸੀਆਂ ਦੀ ਕਰ ਰਹੇ ਤੇ ਦੂਸਰੀਆਂ ਪਾਰਟੀਆਂ ਜੋ ਤੋੜ ਕੇ ਲਿਆ ਕੇ ਬੰਦੇ ਆਪਣੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆਪਣੀ ਕਾਰਪੋਰੇਸ਼ਨ ਇਹਨਾਂ ਨੂੰ ਲੁਧਿਆਣਾ ਜਲੰਧਰ ਅਮਰਸਰ ਕਿਤੇ ਝਾੜੂ ਵਾਲੀ ਸਰਕਾਰ ਨੂੰ ਬਹੁਮਤ ਨਹੀਂ ਮਿਲਿਆ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਵਿੱਚ ਹੁੰਦੇ ਹੋਏ ਪਾਰਟੀ ਨੂੰ ਬਹੁਤ ਬੰਤਨਾ ਮਿਲੇ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੇ ਡੇਢੇ ਦਿਨ ਐ ਥੋੜੇ ਰਹਿ ਗਏ ਸਰਕਾਰ ਦੇ ਤੁਹਾਨੂੰ ਲੋਕ ਹੁਣ ਪਸੰਦ ਨਹੀਂ ਕਰਦੇ ਸਰ ਡੱਲੇਵਾਲ ਜੀ ਜਿਵੇਂ ਜੋ ਹਾਲਾਤ ਨੇ ਸਰਕਾਰ ਦੇ ਕੰਨਾ ਦੇ ਸ਼ੂਨੀ ਰਕੜੀ ਤੁਸੀਂ ਮੈਂ ਪਹਿਲਾਂ ਵੀ ਕਿਹਾ ਕਿ ਡੱਲੇਵਾਲ ਜੀ ਦੀ ਮੈਂ ਗਿਆ ਜਾ ਕੇ ਵੀ ਆਇਆ ਸੇਤ ਬਹੁਤ ਗਿਰ ਰਹੀ ਹੈ ਸਰਕਾਰ ਨੂੰ ਹੋਸ਼ ਕਰਨੀ ਚਾਹੀਦੀ ਹੈ ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਕਿ ਸਾਡੀ ਕਮੇਟੀ ਨੇ ਵੀ ਸਪਾਰਸ਼ ਕੀਤੀ ਹੈ ਮੰਗਣੇ ਮੰਨਣੀਆਂ ਚਾਹੀਦੀਆਂ ਔਰ ਉਹਨਾਂ ਨੂੰ ਤੁਰੰਤ ਛੇਤੀ ਤੋਂ ਛੇਤੀ ਉਹਨਾਂ ਦੀ ਸਿਹਤ ਨੂੰ ਆਧਾਰ ਬਣਾ ਕੇ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਮੰਗਾ ਮੰਨ ਕੇ ਖਤਮ ਕਰਾਉਣਾ ਚਾਹੀਦਾ ਸਰਕਾਰ ਨੂੰ ਕਾਂਗਰਸ ਦਾ ਹਰ ਤਰੀਕੇ ਦੇ ਨਾਲ ਕਿਸਾਨ ਐਜੀਟੇਸ਼ਨ ਨੂੰ ਮਜ਼ਦੂਰ ਐਜੀਟੇਸ਼ਨ ਨੂੰ ਪੂਰਾ ਸਮਰਥਨ ਹੈ ਤੇ ਅਸੀਂ ਨਾਲ ਖੜ ਕੇ ਇਹਨਾਂ ਦੇ ਸਮਰਥਨ ਕਰਾਂਗੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ